ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ, ਇੱਕ ਫਾਰਮ ਟਰੈਕ 6055, ਇੱਕ ਹੈਗਾ ਸਵਰਾਜ 960। ਇਹ ਦੋਵੇਂ ਟਰੈਕਟਰ ਇੱਕੋ ਬਾਈ ਕੋਲੇ ਆ, ਮਾਲਕ ਆਪਣੇ ਕੋਲੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਚੱਲ ਬਾਈ ਜੀ,
ਸਤਿ ਸ੍ਰੀ ਅਕਾਲ। ਤੇ ਬਾਈ ਜਿਹੜਾ ਪਹਿਲਾਂ ਆਹ ਟਰੈਕਟਰ ਹੈ, ਮਾਡਲ ਦੱਸੋ ਕਿਹੜਾ?
2014 ਮਾਡਲ ਟਰੈਕਟਰ ਹੈ ਬਾਈ ਜੀ, ਫਸਟ ਓਨਰ ਹੈ।
ਪਹਿਲੇ ਨਾਮ ਆ ਜਾਣੀ ਕਿ।
ਹਾਂ, PB 31 Mansa ਦਾ ਨੰਬਰ ਹੈ।
ਠੀਕ ਆ, ਪੰਜਾਬ ਨੰਬਰ ਆ ਮਾਨਸਾ ਦਾ। ਤੇ ਇਹਦਾ ਬਾਈ ਪਹਿਲਾਂ ਇਹ ਦੱਸੋ ਕਿ ਰੰਗ ਦੱਸੋ ਇਹ ਰੀਜਨਲ।
ਹਾਂਜੀ ਬਾਈ ਜੀ, ਪੂਰਾ ਫੁੱਲ ਓਰੀਜਨਲ ਹੈ।
ਠੀਕ ਆ,
5% ਅਸੀਂ ਸਹੁੰ ਪਾਉਣ ਜੋਗੇ ਨਹੀਂ, 5% ਹੋ ਸਕਦਾ ਹੈ ਵੀ ਆਪਾਂ ਵੀ ਹਾਂ ਬੰਪਰ ਬੰਪਰ ਦੀ ਹੋ ਗਈ ਜਿਵੇਂ, ਹੋਰ ਕੁਛ ਨਹੀਂ।
ਕਿਤੋਂ ਮਾੜੀ ਮੋਟੀ ਟੱਚਿੰਗ ਹੋਈ ਹੋਵੇ। ਹਾਂ
95% ਕੰਪਨੀ ਦਾ ਪੇਂਟ।
ਠੀਕ ਆ, ਬਾਕੀ ਆਪਾਂ ਕੁਝ ਨਹੀਂ ਕਰਾਇਆ, ਪਿੱਛੋਂ ਹੋਇਆ ਉਹ ਤਾਂ ਵੱਖਰੀ ਗੱਲ ਆ।
ਹਾਂਜੀ ਬਾਈ ਜੀ, ਹੋਇਆ ਹੀ ਨਹੀਂਗਾ, ਸਾਰਾ ਕੰਪਨੀ ਦੇ ਪੇਂਟ ਹੀ ਆ।
ਹਾਂ, ਕੰਪਨੀ ਦਾ ਪੇਂਟ ਰੀਜਨਲ ਆ, ਆ ਕੇ ਚੈੱਕ ਕਰ ਸਕਦੇ ਆ।
ਜੀ ਜੀ ਹਾਂਜੀ
ਸ਼ੋ ਵਗੈਰਾ ਤੁਸੀਂ ਵੇਖ ਸਕਦੇ ਆ, ਉਹੀ ਸਟਿੱਕਰ ਆ ਜੈਨੂਅਨ ਜੋ ਕੰਪਨੀ ਦੇ ਆਏ ਸੀਗੇ।
ਜੀ ਜੀ
ਤੇ ਇਹ ਜਿਹੜੇ ਬਈ ਇਹਦੇ ਟਾਇਰ ਆ ਚਾਰੇ ਗੁੱਡੀਅਰ ਦੇ ਆ, ਤੇ ਕਿੰਨੇ ਹੋਣਗੇ ਬਈ ਇਹ?
ਬਾਈ ਜੀ, ਤੁਸੀਂ ਐ ਮੰਨ ਲਓ ਵੀ 95% ਟਾਇਰ ਨੇ।
ਠੀਕ ਆ, 95% ਟਾਇਰ ਆ ਤੇ ਹੈ ਵੀ ਮੂਹਰਲੇ 7 50 16 ਦੇ ਆ ਤੇ ਪਿਛਲੇ 16 9 28 ਦੇ।
ਹਾਂਜੀ ਹਾਂ, ਪਿਛਲੇ 16 9 28 ਦੇ ਓਰੀਜਨਲ ਜਿਹੜੇ ਆਉਂਦੇ ਆ ਟਰੈਕਟਰ ਨੂੰ ਜਿਹੜਾ ਸਾਈਜ਼ ਉਹੀ 16 ਵਾਲੇ ਟਾਇਰਾਂ ਵਾਲਾ ਟਰੈਕਟਰ ਹੈ ਜੀ।
ਠੀਕ ਆ,
ਪਿਓਰ 14 ਮਾਡਲ ਹੈ, 14 ਦਾ ਹੀ ਮਾਰਕ ਹੈ, 5ਵੇਂ ਮਹੀਨੇ ਦੀ ਮੈਨੂਫੈਕਚਰਿੰਗ ਡੇਟ ਹੈ।
ਠੀਕ ਆ, ਇਹ ਨਹੀਂਗਾ ਕਿ ਮਾਰ ਕੇ 13 ਦੇ ਹੋਣਗੇ, ਕਾਪੀ 14 ਦੀ ਹੋਊਗੀ, ਉਹ ਕੰਮ ਨਹੀਂਗਾ।
ਨਾ ਜੀ ਨਾ ਨਾ, ਪਿਓਰ 14 ਜੀ।
ਤੇ ਇਹ ਬਈ ਸਾਈਡ ਗੇਅਰ ਆ ਹਨਾ, ਤੇ ਹਾਈ ਲੋ ਗੇਅਰ ਆ, ਹਾਈ ਲੋ ਗੇਅਰ ਆ।
ਸਾਈਡ ਗੇਅਰ, ਹਾਂਜੀ, ਹਾਈ ਲੋ ਗੇਅਰ ਚ ਬਾਈ ਜੀ, ਹਾਈ ਲੋ ਗੇਅਰ ਚ ਫੁੱਲ ਟੌਪ ਮਾਡਲ ਹੈ, ਸੁਪਰ ਮੈਕਸ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਹੈ, ਰਿਵਰਸ ਪੀਟੀਓ ਵਾਲਾ।
ਤੇ ਬਾਕੀ ਇਹਦੀ ਲੈਫਟ ਦੀ ਕਪੈਸਿਟੀ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ, ਹਾਈ ਲਿਫਟ ਵਾਲਾ।
ਹਾਂ, ਲੈਫਟ ਦੀ ਕਪੈਸਿਟੀ ਵੀ ਜ਼ਿਆਦਾ ਤੇ ਪਾਵਰ ਸਟੀਅਰਿੰਗ ਕੰਪਨੀ ਵਗੈਰਾ ਦਾ ਹੀ ਆਉਂਦਾ, ਮੂਹਰੇ ਘੋੜਾ ਬੰਪਰ ਲੱਗਿਆ।
ਜੀ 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 ਜੀ,
ਤੇ ਇਹ ਬਈ ਜਿਹੜਾ ਫਾਈਬਰ ਹੁੱਡ ਲੱਗੀ ਆ, ਇਹ ਆਈਂ ਦੇਣਾ ਸਮੇਤ, ਡੈਕ ਵਗੈਰਾ ਚੱਲਦਾ।
ਇਵੇਂ ਜਿਵੇਂ ਦੇਵਾਂਗੇ ਵੀਰੇ, A to Z ਵੀਰੇ, ਫੁੱਲ ਪੂਰਾ ਘੈਂਟ ਚੱਲਦਾ, ਤੁਹਾਡਾ ਕਾਪੀਰਾਈਟ ਨਾ ਵੱਜੇ, ਨਹੀਂ ਚਲਾ ਕੇ ਦਿਖਾਉਣ ਦੇ।
ਠੀਕ ਆ, ਆਪਾਂ ਵਿੱਚ ਚਲਾ ਕੇ ਨਹੀਂ ਦਿਖਾ ਸਕਦੇ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਬਈ ਜਿਹੜਾ ਹੈਗਾ ਟਰੈਕਟਰ ਦੀ ਹੁਣ ਕੀਮਤ ਦੱਸ ਦਿਓ ਕੀ ਆ।
4,95,000 ਰੁਪਇਆ ਕੀਮਤ ਰੱਖੀ ਹੈ ਵੀਰੇ ਆਪਾਂ।
ਹਾਂ, 4,95,000 ਰੁਪਏ ਡਿਮਾਂਡ ਆ।
ਜੀ
ਇੱਕ ਗੱਲ ਜੀ ਦੱਸ ਦਿਓ ਕਿ ਆਪਾਂ ਦੇਣਾ ਕਿੱਥੇ ਆ, ਜਿਹੜਾ ਵੀਡੀਓ ਵੇਖ ਕੇ ਆਊਗਾ।
ਬਾਈ ਜੀ, ਆਪਾਂ ਤਾਂ ਕਹਿੰਦੇ ਆ ਵੀ ਸਾਨੂੰ ਤਾਂ ਇਹ ਵੀ ਵੱਧ ਤੋਂ ਵੱਧ ਵਿਕੇ 4,75,000 ਦਾ ਟਰੈਕਟਰ ਦੇ ਦਾਂਗੇ। ਬਾਕੀ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾਗਾ, ਉਹਦਾ ਮਾਨ ਤਾਨ 5 ਤੋਂ 10,000 ਰੁਪਇਆ ਤੁਹਾਡਾ ਨਾਂ ਲੈ ਦੇ ਬੰਦਾ, ਸੌਦਾ ਕਰਕੇ ਬੇਸ਼ੱਕ ਛੁਡਾ ਲੇ।
ਠੀਕ ਆ, ਜਾਣ ਬਸ ਠੀਕ ਆ, ਯਾਨੀ ਕਿ ਸਿੱਧਾ 20,000 ਤਾਂ ਆਪਾਂ ਛੱਡੀ ਜਾਂਦੇ, 5-7 ਹਜ਼ਾਰ ਆਪਣੀ ਗੁੰਜਾਇਸ਼ ਹੋਰ ਵੀ ਹੈਗੀ ਆ ਜਿਹੜਾ ਆਪਣਾ ਚੈਨਲ ਵੇਖ ਕੇ ਆਊਗਾ।
ਹੋਰ ਦੱਸੋ ਜੀ ਬਾਈ ਜੀ। ਜੀ ਜੀ ਬਾਈ ਜੀ ਜੀ, ਬਾਕੀ 4 ਲੱਖ ਰੁਪਏ ਦਾ ਬਾਈ ਜੀ ਟਰੈਕਟਰ ਤੇ ਲੋਨ ਹੋ ਜਾਊਗਾ।
ਤੇ ਬਾਕੀ ਵਾਹ ਕੇ ਵਾਲੀ ਗਰੰਟੀ। ਠੀਕ ਆ, ਜੇ ਕਿਸੇ ਕਿਸਾਨ ਭਰਾ ਕੋਲੇ ਪੈਸੇ ਥੋੜੇ ਆ ਤਾਂ ਇਹ ਤੇ ਲੋਨ ਕਰਾ ਦਾਂਗੇ 4 ਲੱਖ ਰੁਪਏ ਦਾ, ਕੋਈ ਵੀ ਬੈਂਕ ਦਾ ਕਰਾ ਲਓ, ਘੱਟ ਤੋਂ ਘੱਟ ਵਿਆਜ ਵਾਲਾ।
ਹਾਂਜੀ, ਲੋਨ ਕਰਵਾ ਦਾਂਗੇ। ਜੀ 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 ਜੀ,
ਤੇ ਇਹ ਟਰੈਕਟਰ ਵਾਹ ਕੇ ਲੈ ਜਾ ਸਕਦਾ।
ਬਾਕੀ ਜਿਵੇਂ ਮਰਜ਼ੀ ਯਾਰ ਚੈੱਕ ਕਰਕੇ ਲਿਆ, ਨਵਾਂ ਟਰੈਕਟਰ ਵੀਰੇ, ਇਹ 10 ਨੰਬਰ ਦਾ ਨਟ ਨਹੀਂ ਖੁੱਲਿਆ ਟਰੈਕਟਰ ਦਾ।
ਠੀਕ ਆ, ਤੇ ਠੀਕ ਆ, ਅੱਗੇ ਬਾਈ ਕੋਲੇ ਹੈਗਾ ਇੱਕ ਸਵਰਾਜ 960, ਇਹਦੇ ਬਾਰੇ ਦੱਸੋ ਜੀ।
ਹਾਂਜੀ, 960 ਸਵਰਾਜ ਬਾਈ ਜੀ, ਫਸਟ ਓਨਰ ਟਰੈਕਟਰ ਹੈ। ਇਹਦੇ 90 ਪੈਸੇ ਟਾਇਰ ਨੇ, ਅਪੋਲੋ ਕੰਪਨੀ ਦੇ ਆ, ਦੇਖ ਲਓ ਅਗਲੇ ਹਜੇ ਪਏ ਆਉ ਜਿਵੇਂ।
ਫਸਟ ਓਨਰ, ਇਹ ਵੀ ਪਹਿਲੇ ਨਾਮ ਆ। ਠੀਕ ਆ, ਉੱਤੇ ਮਾਰ ਕੇ ਵੀ ਪਏ ਆ ਹਜੇ। ਠੀਕ ਆ, ਤੇ ਮਗਰਲੇ ਟਾਇਰ ਕਿਹੜੀ MRF company ਦੇ?
ਹਾਂਜੀ, ਪੂਰਾ ਸੋਹਣਾ ਕੰਡੀਸ਼ਨ ਹੈ, MRF company ਦੇ। ਹਾਂਜੀ ਹਾਂਜੀ, ਇਹ 2016 ਮਾਡਲ ਹੈ ਬਾਈ ਜੀ, ਲਾਸਟ ਦਾ।
ਠੀਕ ਆ, ਤੇ ਇਹ ਟਰੈਕਟਰ ਕਿਹੜਾ ਮਾਡਲ ਆ ਬਾਈ? ਠੀਕ ਆ, ਠੀਕ ਆ, ਬਠਿੰਡਾ ਨੰਬਰ ਆ PB03, ਯਾਨੀ ਕਿ ਲੋਕਲ ਹੀ ਨੰਬਰ ਆ, ਤੁਹਾਡਾ ਏਰੀਆ ਵੀ ਬਠਿੰਡਾ ਹੀ ਆ।
ਠੀਕ ਹੈ, ਬਠਿੰਡਾ ਨੰਬਰ ਟਰੈਕਟਰ ਜੀ। ਹਾਂਜੀ ਹਾਂਜੀ, ਹਰਿਆਣਾ ਨੰਬਰ ਸੀ, ਅਸੀਂ ਆਪਦੇ ਨਾਂ ਦਾ ਨੰਬਰ ਲਵਾਤਾ ਟਰੈਕਟਰ ਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਤੇ ਇਹ ਟਰੈਕਟਰ ਬਈ 960 ਦੀ HP ਦੱਸੋ ਕਿੰਨੀ ਹੁੰਦੀ ਹੈ ਪਾਵਰ?
ਇਹਦੀ 60 HP ਦਾ ਟਰੈਕਟਰ ਹੈ ਬਾਈ ਜੀ,
ਜੇ ਆਪਾਂ 855 ਲਈਏ ਉਹ ਕਿੰਨੇ ਪਾਵਰ ਹੁੰਦਾ?
ਉਹ ਹੁੰਦਾ ਜੀ 50 ਦਾ।
ਹਾਂ, ਇਹ 60 HP ਆ, 60 HP ਆ, ਸੈਂਟਰ ਗੇਅਰ ਆ।
ਹਾਂਜੀ, ਇਹ ਨਾਨ CRD ਹੈ, ਕਿਉਂਕਿ ਹੁਣ ਨਾ ਇਹ ਟਰੈਕਟਰ CRD engine ਚ ਆ ਗਏ ਤੇ ਬਿਨਾਂ CRD engine ਵਾਲਾ।
ਠੀਕ ਆ, ਇਹ ਬਿਨਾਂ CRD ਵਾਲਾ, ਯਾਨੀ ਕਿ ਇਹਦੀ ਮੰਗ ਆਮ ਨਾਲੋਂ ਜ਼ਿਆਦਾ, ਆਮ ਨਾਲ ਲੋਕ ਗਾਹਕ ਇਹਨੂੰ ਜ਼ਿਆਦਾ ਪਸੰਦ ਕਰਦਾ।
ਹਾਂਜੀ ਸਰ ਜੀ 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 ਬਾਈ ਜੀ, ਆਪਾਂ ਤਾਂ ਇਹ ਨਹੀਂ ਕਹਿ ਸਕਦੇ ਆਪਣੀ ਚੀਜ਼, ਆਪਾਂ ਤਾਂ ਇਸੇ ਨੂੰ ਚੰਗਾ ਸਲਾਹਾਂਗੇ, ਉਹ ਆਪਣੀ ਆਪਣੀ ਡਿਪੈਂਡ ਕਰਦਾ ਸੋਚ ਤੇ ਆਪਣੀ ਤੇ ਵੀ ਕਿੱਦਾਂ ਦਾ ਚੀਜ਼ ਲੈ ਲੈਂਦੇ ਨੇ ਜੀ।
ਹਾਂ ਹਾਂ, ਠੀਕ ਆ। ਇਹਦੇ ਮੂਹਰੇ ਵੀ ਘੋੜਾ ਬੰਪਰ ਲੱਗਿਆ, ਛਤਰੀ ਫਾਈਬਰ ਵਾਲੀ, ਡੈਕ ਲੱਗਾ, ਇਹ ਵੀ ਸਾਰਾ ਕੁਝ ਵਰਕਿੰਗ ਆ ਨਾ।
ਹਾਂਜੀ ਬਾਈ ਜੀ। ਹਾਂ, ਇਹ ਬਾਈ ਆਪਣੇ ਟਰੈਕਟਰਾਂ ਦੇ ਨਾ ਤਕਰੀਬਨ ਸਮਾਨ ਪਹਿਲੀ ਗੱਲ ਤਾਂ ਲੱਗੇ ਹੁੰਦਾ, ਜੇ ਨਾ ਲੱਗਿਆ ਹੋਵੇ ਆਪਾਂ ਆਪ ਲਵਾ ਕੇ।
ਤੇ ਆਪਾਂ ਖੁਦ ਲਵਾ ਕੇ ਦਿੰਨੇ ਆ, ਖੁਦ ਲਵਾ ਕੇ ਦਿੰਨੇ ਆ।
ਹਾਂ, 8 ਤੋਂ 10,000 ਦਾ ਬੰਪਰ ਹੋ ਗਿਆ, ਠੀਕ ਹੈ, ਵੀ 25,000 ਰੁਪਏ ਦਾ ਸਮਾਨ ਆ ਪਿਛਲਾ ਵੀ ਹੋ ਗਿਆ, 35-40,000 ਦਾ ਟਰੈਕਟਰ ਐਕਸਟਰਾ ਸਮਾਨ ਲੱਗਿਆ ਹੋਊਗਾ ਆਪਣੇ ਟਰੈਕਟਰ।
ਠੀਕ ਆ, ਲੱਗਿਆ ਹੋਊਗਾ, ਯਾਨੀ ਕਿ ਫੁੱਲ ਲੋਡਡ ਟਰੈਕਟਰ ਆ।
ਜੀ ਬਾਈ ਜੀ। ਜੀ
ਤੇ ਜਿਹੜਾ ਇਹ ਟਰੈਕਟਰ ਦਾ ਰੰਗ ਰੁੰਗ ਬਾਈ?
ਬਾਈ ਜੀ, ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਕੀ ਕਹਿੰਦੇ 5-7% ਦਾ ਜੀ ਸਦਕੇ ਹੋ ਸਕਦੀ ਹੈ ਕੋਈ ਟੱਚ ਬੰਪਰ ਨਾਲ, ਬਾਕੀ ਸਾਰੇ ਕੰਪਨੀ ਪੇਂਟ ਦਾ ਟਰੈਕਟਰ ਹੋਊ।
ਹਾਂ ਠੀਕ ਆ। ਤੇ ਇਹਦੀ ਬਈ ਕੀਮਤ ਦੱਸੋ ਪਹਿਲਾਂ।
ਇਹਦੀ ਕੀਮਤ ਹੈਗੀ ਹੈ ਬਾਈ ਜੀ 5,85,000 ਰੁਪਏ।
ਇਹ ਮਾਡਲ ਸੀਗਾ 2016 ਮਾਡਲ, 5,85,000 ਰੁਪਿਆ।
16 ਜੀ।
ਤੇ ਹੁਣ ਛੱਡਣ ਛਡਾਉਣ ਵਾਲੀ ਗੱਲ ਵੀ ਦੱਸ ਦਿਓ।
ਹਾਂਜੀ, 65,000 ਦਾ ਟਰੈਕਟਰ ਦੇ ਦਾਂਗੇ ਜੀ।
85, ਜਾਣੀ ਕਿ 20,000 ਸਿੱਧਾ ਛੱਡਤਾ ਤੇ 5-7,000 ਆਪਣੀ ਉਹੀ ਗੱਲ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ ਹਾਂਜੀ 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 ਬਾਈ ਜੀ, ਇਹ ਤੇ 4 ਤੋਂ 4.5 ਲੱਖ ਰੁਪਏ ਟਰੈਕਟਰ ਤੇ ਇਹਤੇ ਵੀ ਲੋਨ ਹੋ ਜਾਊਗਾ ਜੀ।
ਤੇ ਆਪਦਾ ਬਾਈ ਮੋਬਾਈਲ ਨੰਬਰ ਦੱਸ ਦੇ। ਠੀਕ ਆ, 4 ਤੋਂ 4.5 ਲੱਖ ਰੁਪਿਆ ਇਸ ਟਰੈਕਟਰ ਤੇ ਵੀ ਲੋਨ ਹੋ ਜਾਊਗਾ।
ਹਾਂਜੀ,
ਤੇ ਬਾਕੀ ਆਪਦਾ ਮੋਬਾਈਲ ਨੰਬਰ ਦੱਸ ਦੇ ਬਾਈ।
ਮੋਬਾਈਲ ਨੰਬਰ ਹੈਗਾ ਜੀ ਆਪਣਾ 90262 00004।
9026200004, ਇਸ ਨੰਬਰ ਤੇ ਸੰਪਰਕ ਕਰ ਸਕਦੇ।
ਹਾਂ, ਇੱਕ
ਪਿੰਡ ਦੱਸ ਦੇ ਬਾਈ ਆਪਦਾ।
ਪਿੰਡ ਆਪਣਾ ਗਹਿਰੀ ਭਾਗੇ ਜੀ, ਬਠਿੰਡਾ ਡਿਸਟ੍ਰਿਕਟ ਦਾ ਪਿੰਡ ਹੈ।
ਠੀਕ ਆ,
ਇੱਕ ਬੇਨਤੀ ਹੋਰ ਹੈ ਬਾਈ ਜੀ, ਆਪਾਂ ਇੱਕ WhatsApp number ਦੇਣ ਲੱਗਿਆ ਤੁਹਾਨੂੰ, 9465562000। ਸਾਰੇ ਦਰਸ਼ਕ ਭਰਾਵਾਂ ਲਈ ਤੁਹਾਡੇ ਪੇਜ ਦੇ ਜ਼ਰੀਏ ਇੱਕ ਬੇਨਤੀ ਹੈ ਵੀ ਆਪਣਾ ਨੰਬਰ ਦੁਬਾਰਾ ਨੋਟ ਕਰ ਲਓ, 9465562000।
ਠੀਕ ਆ,
ਇਸ ਮੇਰਾ WhatsApp number ਹੈ, ਇਹ 'ਤੇ ਤੁਸੀਂ ਕਿਸੇ ਵੀ ਬੰਦੇ ਨੇ ਟਰੈਕਟਰ ਲੈਣਾ ਹੋਵੇ, ਕੋਈ ਟਰੈਕਟਰ ਵੇਚਣਾ ਹੋਵੇ, ਬਿਨਾਂ ਕਮਿਸ਼ਨ ਤੋਂ ਤੁਹਾਨੂੰ ਉਧਰ ਉਧਰ ਹੀ ਤੁਹਾਡਾ ਟਰੈਕਟਰ ਵੇਚਾਂਗੇ ਵੀ, ਤੇ ਗਾਹਾਂ ਜੇ ਕਿਸੇ ਨੇ ਖਰੀਦਣਾ ਤਾਂ ਤੁਹਾਨੂੰ ਕਿਸ ਤੋਂ ਲੈ ਕੇ ਵੀ ਦੇਵਾਂਗੇ।
ਤੇ ਠੀਕ ਆ,
ਠੀਕ ਹੈ, ਇਸ ਨੰਬਰ ਤੇ ਫੋਟੋਆਂ ਪਾ ਦਿਓ, ਜਿੰਨੀ ਵੀ ਹੋ ਸਕੇ ਸਾਡੇ ਵੱਲੋਂ ਵੱਧ ਤੋਂ ਵੱਧ ਤੁਹਾਨੂੰ ਮਦਦ ਕਰਾਂਗੇ।
ਠੀਕ ਹੈ ਜੀ। ਤੁਹਾਡਾ ਅੱਜ ਮਿਲਣ ਲਈ ਬਹੁਤ ਬਹੁਤ ਧੰਨਵਾਦ। ਤੇ ਜੇਕਰ ਬਾਈ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤੇ ਆਪਣਾ ਨੰਬਰ ਨੋਟ ਕਰ ਲਓ ਜੀ, 62395 29480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ।
ਧੰਨਵਾਦ ਬਾਈ ਜੀ, ਤੁਸੀਂ ਸਮਾਂ ਕੱਢਿਆ।
ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।